ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਦੀ ਪਾਕ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਖੁਦਾਵੰਦ ਨੇ ਇੱਕ ਵਾਰ ਸਾਨੂੰ ਫਿਰ ਸੋਹਣਾ ਸਮਾਂ ਦਿੱਤਾ, ਅਸੀਂ ਸਾਰੇ ਇਕੱਠੇ ਹੋਏ ਹਾਂ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਮੌਜੂਦ ਹੋਏ ਹਾਂ। ਖੁਦਾਵੰਦ ਨੇ ਸਾਨੂੰ ਬਲ ਤੇ ਤਾਕਤ ਦਿੱਤੀ ਹੈ। ਖੁਦਾ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਮਹਾਨ ਪਰਮੇਸ਼ਵਰ, ਜ਼ਿੰਦੇ ਖੁਦਾ ਜੀ, ਤੁਹਾਡਾ ਬਹੁਤ ਸ਼ੁਕਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ, ਅੱਜ ਦਾ ਸਮਾਂ, ਅੱਜ ਦਾ ਦਿਨ ਦੇਣ ਲਈ ਮੇਰੇ ਮਹਾਨ ਪਰਮੇਸ਼ਵਰ ਜੀ, ਸਾਨੂੰ ਇਕੱਠਿਆਂ ਕਰਨ ਲਈ ਪਿਤਾ ਪਰਮੇਸ਼ਵਰ ਜੀ, ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਸ਼ਾਮਲ ਕਰਨ ਲਈ ਤੁਹਾਡਾ ਬਹੁਤ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡੇ ਵਚਨ ਦੇ ਲਈ ਪਿਤਾ ਪਰਮੇਸ਼ਵਰ ਜੀ ਧੰਨਵਾਦੀ ਹਾਂ ਮੇਰੇ ਮਹਾਨ ਖੁਦਾ। ਤੁਹਾਡੀ ਅੱਜ ਦੀ ਖੁਰਾਕ ਦੇ ਲਈ ਧੰਨਵਾਦੀ ਹਾਂ ਪਿਤਾ ਪਰਮੇਸ਼ਵਰ ਜੀ, ਜੋ ਅਸੀਂ ਲੈ ਕੇ ਤ੍ਰਿਪਤ ਹੁੰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਰੋਜ਼ਾ ਰੱਖਣ ਦੀ ਸਾਨੂੰ ਬਲ ਤੇ ਤਾਕਤ ਦਿੱਤੀ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਤੁਸੀਂ ਹੀ ਰਾਹਾਂ ਦੀ ਜੋਤੀ, ਜੀਣ ਦਾ ਆਧਾਰ ਆ ਪਿਤਾ ਪਰਮੇਸ਼ਵਰ ਜੀ, ਸੱਤੇ ਮਾਰਗ ਤੇ ਜੀਵਨ ਤੁਸੀਂ ਹਾਂ ਮੇਰੇ ਮਹਾਨ ਖੁਦਾ। ਤੁਹਾਡੀ ਹੀ ਹਜ਼ੂਰੀ ਦੇ ਵਿੱਚ ਚੱਲ ਕੇ, ਤੁਹਾਡੇ ਹੀ ਸਾਰੇ ਕੰਮਾਂ ਨੂੰ ਕਰਕੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਹੀ ਹਜ਼ੂਰੀ ਦੇ ਵਿੱਚ ਬਣੇ ਰਹਿ ਕੇ ਮੇਰੇ ਮਹਾਨ ਪਰਮੇਸ਼ਵਰ ਜੀ, ਵੱਡੀ ਬਰਕਤ, ਵੱਡੀ ਆਸ਼ੀਸ਼ਾਂ ਨੂੰ ਤੁਹਾਡੇ ਕੋਲੋਂ ਪਾ ਕੇ ਪਿਤਾ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਸਾਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜਿਉਂਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਖੁਦਾਵੰਦ ਦਾ ਧੰਨਵਾਦ ਹੈ ਕਿ ਅਸੀਂ ਫਿਰ ਇੱਕ ਨਵੀਂ ਜ਼ਿੰਦਗੀ ਦੇ ਵਿੱਚ ਨਵੇਂ ਨਿਰੋਏ ਹੋ ਰਹੇ ਹਾਂ, ਨਵਾਂ ਵਚਨ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ। ਪਿਤਾ ਪਰਮੇਸ਼ਵਰ ਦਾ ਧੰਨਵਾਦ ਹੈ, ਖੁਦਾਵੰਦ ਨੇ ਸਾਨੂੰ ਨਵਾਂ ਦਿਨ, ਨਵੀਂ ਤਾਕਤ, ਨਵਾਂ ਬਲ ਦਿੱਤਾ ਹੈ ਕਿ ਅਸੀਂ ਪਰਮੇਸ਼ਵਰ ਦੇ ਵਿੱਚ ਬਣੇ ਹੋਏ ਹਾਂ। ਪਰਮੇਸ਼ਵਰ ਦੇ ਅੱਜ ਦਾ ਸਾਨੂੰ ਜੋ ਟੌਪਿਕ ਹੈ ਪਿਤਾ ਪਰਮੇਸ਼ਵਰ ਦਾ, ਅੱਜ ਦਾ ਜਿਹੜਾ ਕਲਾਮ ਹੈ ਜੋ ਸਾਨੂੰ ਦੱਸਦਾ ਹੈ ਕਿ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕੀ ਕਰੋ, ਬਣੇ ਰਵੋ ਤੇ ਵੱਧਦੇ ਚਲੇ ਜਾਓ, ਹੈ ਨਾ। ਤੇ ਟੌਪਿਕ ਨੂੰ ਜਾਣਦੇ ਹਾਂ ਕਿ ਕੀ ਟੌਪਿਕ ਹੈ ਸਾਡਾ ਅੱਜ ਦਾ। ਅੱਜ ਦਾ ਜਿਹੜਾ ਟੌਪਿਕ ਹੈ ਕਿ ਪਵਿੱਤਰ ਬਣੋ। ਸਵੇਰ ਦੇ ਤੁਸੀਂ ਵਚਨ ਤੋਂ ਸਿਸਟਰ ਜੀ ਕੋਲੋਂ ਜਾਣਿਆ ਸੀ ਕਿ ਬਾਈਬਲ ਸਾਨੂੰ ਪਵਿੱਤਰ ਬਣਨ ਲਈ ਕੀ ਦੱਸਦੀ ਹੈ, ਤੇ ਤੁਸੀਂ ਉਹਨਾਂ ਦੇ ਕੋਲ ਸਮਝਿਆ ਵੀ ਕਿ ਬਾਈਬਲ ਤੁਹਾਨੂੰ ਕੀ ਦੱਸਦੀ ਹੈ ਕਿ ਜਿੱਦਾਂ ਅਸੀਂ ਕੱਪੜੇ ਵੀ ਲੈ ਕੇ ਆਉਂਦੇ ਹਾਂ, ਉਹ ਸਟੇਨ ਫਰੀ ਅਤੇ ਸਟੇਨ ਰਿਮੂਵ ਕਰਦੇ ਹਾਂ ਉਹਨਾਂ ਨੂੰ ਅਤੇ ਰਿੰਕਲ ਰਿਮੂਵ ਫਰੀ ਕਰਦੇ ਹਾਂ ਉਹਨਾਂ ਨੂੰ, ਹੈ ਨਾ। ਅਤੇ ਇਸ ਤਰ੍ਹਾਂ ਉਹਨਾਂ 'ਤੇ ਦਾਗ ਲੱਗ ਲੱਗ ਜਾਂਦੇ ਨੇ, ਫਿਰ ਅਸੀਂ ਉਹਨਾਂ ਨੂੰ ਸਾਫ਼ ਕਰਦੇ ਹਾਂ ਅਤੇ ਪ੍ਰੈਸ ਕਰਦੇ ਹਾਂ। ਇਸੇ ਤਰ੍ਹਾਂ ਅੱਜ ਦਾ ਆਹ ਵੀ ਵਚਨ ਵੀ ਹੈ, ਇਸ ਤਰ੍ਹਾਂ ਵੀ ਇਹੀ ਚੀਜ਼ ਹੈ ਕਿ ਪਵਿੱਤਰ ਬਣੋ। ਸੱਚਮੁੱਚ ਪਵਿੱਤਰ ਕਾਹਦੇ ਵਿੱਚ ਅਸੀਂ ਰਹਿਣਾ ਹੈ? ਜਿਸ ਤਰ੍ਹਾਂ ਅਸੀਂ ਆਪਣੇ ਕੱਪੜੇ ਨੂੰ ਸਾਫ਼ ਰੱਖਦੇ ਹਾਂ, ਅਸੀਂ ਆਪਣੇ ਮਨਾਂ ਨੂੰ, ਆਪਣੇ ਹਿਰਦਿਆਂ ਨੂੰ, ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਕੰਮਾਂ ਨੂੰ ਵੀ ਕੀ ਰੱਖਣਾ ਹੈ? ਪਾਕ ਅਤੇ ਸਾਫ਼। ਜਿਸ ਤਰ੍ਹਾਂ ਸਾਨੂੰ ਰੋਜ਼ ਰੋਟੀ ਦੀ ਖੁਰਾਕ ਦੀ ਲੋੜ ਪੈਂਦੀ ਹੈ ਨਾ, ਇਸੀ ਤਰ੍ਹਾਂ ਸਾਨੂੰ ਪਰਮੇਸ਼ਵਰ ਦੇ ਵਿੱਚ ਪਵਿੱਤਰ ਹੋਣ ਲਈ ਵੀ ਕੀ ਚਾਹੀਦੀ ਹੈ? ਖੁਰਾਕ ਚਾਹੀਦੀ ਹੈ, ਹੈ ਨਾ। ਅਤੇ ਉਹ ਖੁਰਾਕ ਸਾਨੂੰ ਕਿੱਥੋਂ ਮਿਲਦੀ ਆ? ਉਹ ਖੁਰਾਕ ਸਾਨੂੰ ਮਿਲਦੀ ਹੈ ਪਾਕ ਵਚਨ ਤੋਂ, ਸਿੱਖਿਆ ਤੋਂ, ਗਿਆਨ ਤੋਂ। ਕਹਿੰਦੇ ਨਾ, ਗਿਆਨ ਜਿੱਥੋਂ ਵੀ ਮਿਲੇ ਉੱਥੋਂ ਹੀ ਉਹਨੂੰ ਕੀ ਕਰੋ, ਲੈ ਲਓ, ਕਿਉਂਕਿ ਜੋ ਵੀ ਕੋਈ ਤੁਹਾਨੂੰ ਗਿਆਨ ਦੀਆਂ ਗੱਲਾਂ ਜੇ ਸਿਖਾਉਂਦਾ ਹੈ, ਉਹ ਗਿਆਨ ਦੀਆਂ ਗੱਲਾਂ ਨੂੰ ਕੀ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਲੈ ਲਓ। ਗਿਆਨ ਕਹਿੰਦੇ ਆ ਬਹੁਤ ਜ਼ਰੂਰੀ ਹੈ। ਜਿੰਨਾ ਗਿਆਨ ਵਧੇਗਾ, ਉਨੀਆਂ ਸਾਡੀਆਂ ਅੰਦਰਲੀਆਂ ਕਮੀਆਂ ਜਿਹੜੀਆਂ ਕੀ ਹੈ, ਘਟਣਗੀਆਂ। ਹੁਣ ਪਵਿੱਤਰ ਬਣਨ ਲਈ ਜਿੱਦਾਂ ਮੰਨ ਲਓ ਅਸੀਂ ਰੋਜ਼ ਜਦੋਂ ਸਾਡੇ ਕੱਪੜੇ ਤੋਂ ਦਾਗ ਲੱਗ ਜਾਂਦਾ ਤਾਂ ਅਸੀਂ ਕਿਸ ਤਰ੍ਹਾਂ ਉਹਨੂੰ ਧੋਂਦੇ ਹਾਂ, ਹੈ ਨਾ, ਵਧੀਆ ਤੋਂ ਵਧੀਆ ਸਰਫ ਯੂਜ਼ ਕਰਦੇ ਹਾਂ ਅਤੇ ਉਹਨੂੰ ਫਿਰ ਦਾਗ ਨੂੰ ਹਟਾਉਂਦੇ ਹਾਂ। ਇਸੇ ਤਰ੍ਹਾਂ ਕਿ ਸਾਡੇ ਅੰਦਰ ਕੋਈ ਦਾਗ ਨਾ ਰਹਿ ਜਾਵੇ, ਸਾਡੇ ਚਾਲ ਚੱਲਣ 'ਤੇ ਦਾਗ ਨਾ ਰਹਿ ਜਾਵੇ, ਸਾਡੀ ਪਵਿੱਤਰਤਾਈ ਨਾ ਘਟੇ, ਇਸ ਲਈ ਸਾਨੂੰ ਕੀ ਕਰਨਾ ਹੈ? ਪਵਿੱਤਰ ਬਣਨਾ ਹੈ ਅਤੇ ਪਵਿੱਤਰ ਦੀ ਪਵਿੱਤਰਤਾਈ ਦੇ ਵਿੱਚ ਕੀ ਕਰਨਾ ਹੈ? ਵੱਧਦੇ ਚਲੇ ਜਾਣਾ ਹੈ, ਹੈ ਨਾ। ਜਿਸ ਤਰ੍ਹਾਂ ਮੰਨ ਲਓ ਹੁਣ ਅਸੀਂ ਅਪਵਿੱਤਰ ਕਿੱਦਾਂ ਹੁੰਦੇ ਹਾਂ? ਤੁਸੀਂ ਕਹੋਗੇ ਵੀ ਅਸੀਂ ਕਿਹੜਾ ਗਲਤ ਕੰਮ ਕਰਦੇ ਹਾਂ ਕਿ ਅਸੀਂ ਪਵਿੱਤਰ ਹੁੰਦੇ ਹਾਂ। ਜਦੋਂ ਅਸੀਂ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਲੈ ਆਉਂਦੇ ਹਾਂ, ਤਾਂ ਵੀ ਸੱਚ ਅਸੀਂ ਕੀ ਹੋ ਜਾਂਦੇ ਹਾਂ? ਸਾਡੀ ਪਵਿੱਤਰਤਾਈ ਕੀ ਹੋ ਜਾਂਦੀ ਹੈ? ਘੱਟ ਜਾ ਕਰ ਜਾਂਦੀ ਹੈ। ਜਦੋਂ ਅਸੀਂ ਕਿਸੇ ਦੀ ਚੁਗਲੀ ਨਿੰਦਾ ਕਰ ਲੈਂਦੇ ਹਾਂ ਤਾਂ ਸਾਡੀ ਉੱਥੇ ਵੀ ਸਾਡੇ ਕੋਲੋਂ ਕੀ ਹੋ ਜਾਂਦਾ ਹੈ? ਗੁਨਾਹ ਹੋ ਜਾਂਦਾ ਹੈ। ਤਾਂ ਵੀ ਸਾਡੀ ਉੱਥੇ ਕੀ ਹੋ ਜਾਂਦੀ ਹੈ? ਅਪਵਿੱਤਰਤਾਈ ਹੋ ਜਾਂਦੀ ਹੈ। ਸਾਡਾ ਪਵਿੱਤਰਪਣ ਕੀ ਹੁੰਦਾ? ਘੱਟ ਜਾਂਦਾ ਹੈ। ਅਸੀਂ ਗਲਤ ਕੰਮ ਕਰਾਂਗੇ, ਵਿਭਾਚਾਰ ਕਰਾਂਗੇ ਜਾਂ ਕੁਛ ਹੋਰ ਗਲਤ ਕੰਮ ਕਰਾਂਗੇ, ਤਾਂ ਹੀ ਅਸੀਂ ਪਵਿੱਤਰਤਾਈ ਤੋਂ ਪਿੱਛੇ ਨਹੀਂ ਹਟਦੇ, ਤਾਂ ਹੀ ਸਾਡੀ ਪਵਿੱਤਰਤਾਈ ਖਤਮ ਨਹੀਂ ਹੁੰਦੀ। ਅਸੀਂ ਜਦੋਂ ਪਰਮੇਸ਼ਵਰ ਦੇ ਹੁਕਮ ਦੇ ਖਿਲਾਫ ਵੀ ਚੱਲਦੇ ਹਾਂ, ਤਾਂ ਵੀ ਸਾਡੀ ਪਵਿੱਤਰਤਾਈ ਕੀ ਹੋ ਜਾਂਦੀ ਹੈ? ਦਾਗੋ ਦਾਗ ਹੋ ਜਾਂਦੀ ਹੈ। ਪਵਿੱਤਰ ਬਣਨ ਲਈ ਸਾਨੂੰ ਕੀ ਕਰਨਾ ਹੈ? ਆਪਣੇ ਮਨ ਨੂੰ ਬਿਲਕੁਲ ਪਵਿੱਤਰ ਅਤੇ ਸ਼ੁੱਧ ਕਰਨ ਲਈ ਕੀ ਕਰਨਾ ਹੈ? ਅਸੀਂ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜੀਂਦੇ ਹਾਂ, ਉਹ ਵੀ ਅਸੀਂ ਕੀ ਰੱਖਣੀ ਹੈ? ਬਿਲਕੁਲ ਠੀਕ ਰੱਖਣੀ ਹੈ। ਹਾਲੇਲੂਇਆ। ਤਾਂ ਕਿ ਪਵਿੱਤਰ ਅਸੀਂ ਬਣੇ ਰਹੀਏ। ਜਾਣਦੇ ਹਾਂ ਹੁਣ ਪਾਕ ਕਲਾਮ ਸਾਨੂੰ ਕੀ ਦੱਸਦਾ ਹੈ। ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਹੈ ਕਿ ਪਰਮੇਸ਼ਵਰ ਦੀ ਇੱਛਾ ਹੈ ਕਿ ਤੁਸੀਂ ਪਵਿੱਤਰ ਹੋਵੋ ਅਤੇ ਤੁਸੀਂ ਹਰਾਮਕਾਰੀ ਤੋਂ ਬਚੇ ਰਹੋ। ਹਾਲੇਲੂਇਆ। ਹੁਣ ਪਰਮੇਸ਼ਵਰ ਦੀ ਇੱਛਾ ਹੈ, ਕੀ ਇੱਛਾ ਹੈ? ਪਰਮੇਸ਼ਵਰ ਜੋ ਤੁਹਾਡੇ ਕੋਲੋਂ ਚਾਹੁੰਦੇ ਨੇ, ਇੱਕ ਤਾਂ ਤੁਸੀਂ ਸੰਸਾਰਕ ਗੱਲਾਂ ਚਾਹ ਲਈਆਂ ਹੈ ਨਾ, ਹੁਣ ਪਰਮੇਸ਼ਵਰ ਤੁਹਾਡੇ ਕੋਲੋਂ ਕੀ ਚਾਹੁੰਦੇ? ਤੁਸੀਂ ਪਵਿੱਤਰ ਹੋਵੋ। ਪਵਿੱਤਰ ਕਾਹਦੇ ਵਿੱਚ ਹੋਵੋ? ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਕੀ ਹੋਵੋ? ਪਵਿੱਤਰ ਹੋਵੋ। ਕਿਸੇ ਦੇ ਖਿਲਾਫ ਨਾ ਬੋਲੋ, ਕਿਸੇ ਦੀ ਚੁਗਲੀ ਨਿੰਦਾ ਨਾ ਕਰੋ, ਕਿਸੇ ਦੇ ਕਹਿੰਦੇ ਨਾ ਕੰਮ ਦੇ ਵਿੱਚ ਟੰਗ ਨਾ ਅੜਾਓ ਜਾਂ ਕਿਸੇ ਨੂੰ ਹੀ ਬੇਕਾਰ ਦੀਆਂ ਗੱਲਾਂ ਨਾ ਕਹੋ, ਗਾਲਾਂ ਨਾ ਕੱਢੋ, ਗਲਤ ਨਾ ਬੋਲੋ, ਕਿਸੇ ਦੇ ਬਾਰੇ ਵੀ ਗਲਤ ਭੇਡ ਚਾਲ ਨਾ ਰੱਖੋ, ਕਿਸੇ ਦੇ ਵੀ ਮਨ 'ਚ ਕਿਸੇ ਦੇ ਲਈ ਵੀ ਈਰਖਾ ਮਨ 'ਚ ਨਾ ਰੱਖੋ, ਵਿਸ਼ਵਾਸ ਦੇ ਵਿੱਚ ਬਣੇ ਰਹੋ। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਗੱਲਾਂ ਜੋ ਤੁਹਾਨੂੰ ਅਪਵਿੱਤਰ ਕਰਦੀਆਂ ਹੈ, ਉਹ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਕਰੋ।
ਕਹਿੰਦੇ ਤੁਸੀਂ ਪਵਿੱਤਰ ਹੋਵੋ ਅਤੇ ਤੁਸੀਂ ਹਰਾਮਕਾਰੀ ਤੋਂ ਬਚੋ, ਤੁਸੀਂ ਗਾਲਾਂ ਤੋਂ ਬਚੋ, ਕਿਸੇ ਦਾ ਬੁਰਾ ਕਰਨ ਤੋਂ ਬਚੋ, ਕਿਸੇ ਨੂੰ ਕਿਚੜ ਦੇ ਵਿੱਚ ਧੱਕਾ ਦੇਣ ਤੋਂ ਬਚੋ। ਕਹਿੰਦੇ ਨੇ ਆਹ ਚੀਜ਼ਾਂ ਵੀ ਤੁਹਾਨੂੰ ਕੀ ਕਰਦੀਆਂ ਨੇ? ਤੁਹਾਡੀਆਂ ਪਵਿੱਤਰਤਾਈ ਨੂੰ ਖਤਮ ਕਰਦੀਆਂ ਨੇ। ਜੇ ਤੁਸੀਂ ਕਿਸੇ ਲਈ ਖੱਡਾ ਖੋਦਦੇ ਆ, ਉਹ ਵੀ ਤੁਹਾਡੀ ਪਵਿੱਤਰਤਾਈ ਨੂੰ ਕੀ ਕਰਦਾ ਹੈ? ਖਤਮ ਕਰਦਾ। ਜੇ ਤੁਸੀਂ ਕਿਸੇ ਲਈ ਝੂਠ ਬੋਲਦੇ ਆ, ਝੂਠੀਆਂ ਗਵਾਹੀਆਂ ਦੇਣ ਚਲੇ ਜਾਂਦੇ ਆ, ਉਹ ਵੀ ਤੁਹਾਡੀ ਪਵਿੱਤਰਤਾਈ ਨੂੰ ਕੀ ਕਰਦਾ ਹੈ? ਘਟਾਉਂਦਾ ਹੈ। ਅਤੇ ਅਸੀਂ ਕੀ ਕਰਨਾ ਹੈ? ਪਰਮੇਸ਼ਵਰ ਦੀ ਪਵਿੱਤਰਤਾਈ ਦੇ ਵਿੱਚ ਵਧਣਾ ਹੈ, ਨਾ ਕਿ ਉਹਨੂੰ ਘਟਾਉਂਦਾ ਹੈ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਬਾਈਬਲ ਨੂੰ ਬੜਾ ਹੀ ਮੰਨਦੇ ਨੇ ਅਤੇ ਚਾਰ ਵਜੇ ਉੱਠ ਕੇ ਪ੍ਰਾਰਥਨਾ ਵੀ ਕਰਦੇ ਨੇ। ਸ਼ਾਇਦ ਸਾਡੇ ਕੋਲੋਂ ਵੀ ਕਦੀ ਨਾ ਹੁੰਦੀ ਹੋਵੇ, ਪਰ ਮੈਂ ਇਸ ਤਰ੍ਹਾਂ ਦੇ ਇਨਸਾਨ ਵੀ ਦੇਖੇ ਨੇ, ਬਹੁਤ ਸਾਰੇ ਲੋਕ ਨੇ, ਮੈਂ ਇੱਕ ਦੀ ਨਹੀਂ ਗੱਲ ਕਰ ਰਹੀ, ਬਹੁਤ ਸਾਰੇ ਲੋਕਾਂ ਨੂੰ ਮੈਂ ਜਾਣਦੀ ਹਾਂ ਜਿਹੜੇ ਸਵੇਰੇ ਚਾਰ ਵਜੇ ਉੱਠ ਜਾਂਦੇ ਨੇ, ਤਿੰਨ ਵਜੇ ਉੱਠ ਜਾਂਦੇ ਨੇ ਅਤੇ ਪ੍ਰਾਰਥਨਾ ਕਰਦੇ ਨੇ ਖੁਦਾ ਕੋਲੋਂ, ਉੱਚੀ ਉੱਚੀ ਪ੍ਰਾਰਥਨਾ ਕਰਦੇ ਨੇ, ਬੋਲਦੇ ਨੇ ਅਤੇ ਦੱਸਦੇ ਨੇ ਅਤੇ ਉਹਨਾਂ ਨੂੰ ਗਿਆਨ ਵੀ ਬਹੁਤ ਆ, ਪਰ ਉਹ ਖਰੀ ਚਾਲ ਪਰਮੇਸ਼ਵਰ ਦੇ ਵਿੱਚ ਨਹੀਂ ਚੱਲ ਰਹੇ। ਪਰ ਉਹਨਾਂ ਦੇ ਵਿੱਚ ਗਾਲਾਂ ਵੀ ਬਹੁਤ ਆ, ਉਹ ਮੁੜ ਕੇ ਸਾਰੇ ਦਿਨ 'ਚ ਗਾਲਾਂ ਵੀ ਬਹੁਤ ਕੱਢਦੇ ਨੇ, ਉਹ ਬੁਰਾ ਵੀ ਕਈ ਵਾਰੀ ਕਿੰਨੇ। ਮੈਂ ਇਹੋ ਜਿਹੇ ਲੋਕਾਂ ਦੇ ਵਿਚਕਾਰ ਰਹਿੰਦੀ ਹਾਂ, ਤੁਸੀਂ ਵੀ ਇਹੋ ਜਿਹੇ ਲੋਕਾਂ ਨੂੰ ਜਾਣਦੇ ਹੋਵੋਗੇ, ਪਰ ਉਹ ਖਰੀ ਚਾਲ ਪਰਮੇਸ਼ਵਰ ਦੇ ਵਿੱਚ ਨਹੀਂ ਹੈ ਕਿ ਚਾਰ ਵਜੇ ਅਸੀਂ ਇੱਕ ਵਜੇ ਤੇ ਪ੍ਰਾਰਥਨਾ ਕਰ ਲਈ ਉੱਠ ਕੇ, ਪਰ ਪੂਰਾ ਦਿਨ ਅਸੀਂ ਫਿਰ ਆਪਣਾ ਨਹੀਂ ਦੇਖਦੇ ਕਿ ਸਾਡਾ ਪੂਰਾ ਦਿਨ ਕਿਸ ਤਰ੍ਹਾਂ ਦਾ ਬੀਤ ਰਿਹਾ। ਅਸੀਂ ਉਹ ਚਾਰ ਵਜੇ ਪ੍ਰਾਰਥਨਾ ਤਾਂ ਕਰਨੀ ਹੈ, ਪਰ ਆਪਣੇ ਪੂਰੇ ਦਿਨ ਦੀ ਚਾਲ ਨੂੰ ਵੀ ਸਹੀ ਰੱਖਣਾ ਹੈ। ਆਪਣੀ ਆਪਣੀ ਪੂਰਾ ਦਿਨ ਵੀ ਦੇਖਣਾ ਹੈ ਕਿ ਅੱਜ ਪੂਰੇ ਦਿਨ 'ਚ ਮੈਂ ਸ਼ਾਮ ਤੱਕ ਕੀ ਕੀਤਾ, ਮੈਂ ਕਿੰਨੀਆਂ ਕੁ ਗਾਲਾਂ ਕੱਢੀਆਂ, ਮੈਂ ਕਿੰਨੀਆਂ ਕੁ ਚੁਗਲੀਆਂ ਕੱਢੀਆਂ, ਕਿੰਨਾ ਕੁ ਮੈਂ ਸੰਸਾਰ ਦੇ ਨਾਲ ਬਣੀ ਰਹੀ, ਕਿੰਨਾ ਕੁ ਮੈਂ ਪਰਮੇਸ਼ਵਰ ਦੇ ਨਾਲ ਬਣੀ ਰਹੀ। ਅਸੀਂ ਆਹ ਚੀਜ਼ਾਂ ਵੀ ਨੋਟਿਸ ਕਰਨੀਆਂ ਹੈ ਅਤੇ ਹਰਾਮਕਾਰੀ ਤੋਂ ਕੀ ਕਰਨਾ ਹੈ? ਅਸੀਂ ਬਚਣਾ ਹੈ, ਤਾਂ ਹੀ ਅਸੀਂ ਕੀ ਬਣਾਂਗੇ? ਪਵਿੱਤਰ ਬਣਾਂਗੇ। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨ। ਅੱਜ ਦਾ ਵਚਨ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ਾਂ ਬਰਕਤਾਂ ਲੈ ਕੇ ਆਵੇ। ਪਰਮੇਸ਼ਵਰ ਤੁਹਾਨੂੰ ਗਲਤੀਆਂ ਗੁਨਾਹਾਂ ਤੋਂ ਬਚਾ ਕੇ ਰੱਖਣ, ਤੁਹਾਨੂੰ ਪਵਿੱਤਰ ਬਣਾਉਣ। ਖੁਦਾਵੰਦਾ ਬਹੁਤ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਨੂੰ ਕਰਦੇ ਹਾਂ। ਹਾਲੇਲੂਇਆ। ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਪਿਤਾ ਪਰਮੇਸ਼ਵਰ ਦੇ ਅੱਜ ਦੇ ਵਚਨ ਨੇ ਸਾਡੀਆਂ ਅੱਖਾਂ ਖੋਲ੍ਹੀਆਂ ਪਿਤਾ ਪਰਮੇਸ਼ਵਰ ਜੀ, ਸਾਡੇ ਮਨਾਂ ਨੂੰ ਪਾਕ ਤੇ ਸਾਫ਼ ਕੀਤਾ ਪਿਤਾ ਪਰਮੇਸ਼ਵਰ ਜੀ। ਅਸੀਂ ਸਭ ਜਨ ਜਿੰਨੇ ਬੜੇ ਹਜ਼ੂਰ ਦੇ ਵਿੱਚ ਬੈਠੇ ਹਾਂ, ਸਭਨਾਂ ਨੇ ਜਾਣਿਆ ਪਿਤਾ ਪਰਮੇਸ਼ਵਰ ਜੀ ਕਿ ਕਿਸ ਤਰ੍ਹਾਂ ਪਿਤਾ ਪਰਮੇਸ਼ਵਰ ਜੀ ਸਵੇਰ ਦੇ ਵਚਨ ਨੂੰ ਲੈ ਕੇ, ਦੁਪਹਿਰ ਦੇ ਵਚਨ ਨੂੰ ਲੈ ਕੇ ਪਿਤਾ ਪਰਮੇਸ਼ਵਰ ਜੀ, ਤੇ ਰੋਜ਼ੇ ਪ੍ਰਾਰਥਨਾ ਦੇ ਵਚਨ ਨੂੰ ਲੈ ਕੇ ਪਿਤਾ ਪਰਮੇਸ਼ਵਰ ਜੀ ਅਸੀਂ ਸਿੱਖਿਆ ਮੇਰੇ ਮਹਾਨ ਖੁਦਾ ਕਿ ਕਿੱਦਾਂ ਅਸੀਂ ਪਵਿੱਤਰ ਹੋ ਸਕਦੇ ਹਾਂ ਪਿਤਾ ਪਰਮੇਸ਼ਵਰ ਜੀ, ਤੇ ਕਿਸ ਤਰ੍ਹਾਂ ਅਸੀਂ ਪਵਿੱਤਰਤਾਈ ਦੇ ਵਿੱਚ ਬਣੇ ਰਹਿਣਾ ਹੈ ਤੇ ਪਰਮੇਸ਼ਵਰ ਦੀ ਹਜ਼ੂਰ ਦੇ ਵਿੱਚ ਪਵਿੱਤਰ ਹੋਣਾ ਹੈ ਮੇਰੇ ਮਹਾਨ ਖੁਦਾ। ਜਿਨ੍ਹਾਂ ਨੇ ਵੀ ਪਿਤਾ ਪਰਮੇਸ਼ਵਰ ਜੀ ਅੱਜ ਇਸ ਵਚਨ ਨੂੰ ਸੁਣਿਆ ਤੇ ਜਾਣਿਆ ਪਿਤਾ ਪਰਮੇਸ਼ਵਰ ਜੀ, ਉਹਨਾਂ ਦੀ ਮਦਦ ਕਰਿਓ, ਸਹਾਇਤਾ ਕਰਿਓ ਮੇਰੇ ਮਹਾਨ ਪਰਮੇਸ਼ਵਰ ਜੀ, ਕਿ ਉਹ ਪਵਿੱਤਰਤਾਈ ਦੇ ਵਿੱਚ ਬਣੇ ਰਹਿਣ ਪਿਤਾ ਪਰਮੇਸ਼ਵਰ ਜੀ, ਇਹਨਾਂ ਵਚਨਾਂ ਤੇ ਬਣਿਆ ਰਹਿਣ ਪਿਤਾ ਪਰਮੇਸ਼ਵਰ ਜੀ, ਤੇ ਤੁਹਾਡੇ ਕੋਲੋਂ ਵੱਡੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪਾ ਜਾਣ ਪਿਤਾ ਪਰਮੇਸ਼ਵਰ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਵਚਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰਦਾ ਹੈ ਪਿਤਾ ਪਰਮੇਸ਼ਵਰ ਜੀ, ਅਸੀਂ ਵਚਨ ਨੂੰ ਆਪਣੇ ਹਿਰਦਿਆਂ ਦੇ ਵਿੱਚ ਲੈਂਦੇ ਹਾਂ ਪਿਤਾ ਪਰਮੇਸ਼ਵਰ ਜੀ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ 'ਤੇ ਚੱਲਣ ਵਾਲੇ ਹੋ ਜਾਂਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਉਹ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਕਾਰਜ ਕਰਦਾ ਹੈ ਪਿਤਾ ਪਰਮੇਸ਼ਵਰ ਜੀ। ਇਸ ਵਚਨ ਨੂੰ ਆਪਣੀ ਢਾਲ ਬਣਾ ਕੇ ਪਿਤਾ ਪਰਮੇਸ਼ਵਰ ਜੀ ਆਪਣੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰੀਏ ਪਿਤਾ ਪਰਮੇਸ਼ਵਰ, ਤੇ ਵਧਦੇ ਚਲੇ ਜਾਈਏ ਪਿਤਾ ਪਰਮੇਸ਼ਵਰ। ਜਿਹਨਾਂ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ ਪਿਤਾ ਪਰਮੇਸ਼ਵਰ ਜੀ, ਪੜ੍ਹਨ ਵਾਲੇ ਬੱਚਿਆਂ ਨੂੰ ਪਿਤਾ ਪਰਮੇਸ਼ਵਰ ਤੁਸੀਂ ਬਲੈਸ ਕਰੋ ਪਿਤਾ ਪਰਮੇਸ਼ਵਰ ਜੀ। ਨਸ਼ਿਆਂ ਤੋਂ ਬਚਾ ਕੇ ਰੱਖੋ, ਸੰਸਾਰ ਦੀਆਂ ਬੁਰੀਆਂ ਚਾਲਾਂ ਤੋਂ ਬਚਾ ਕੇ ਰੱਖੋ ਪਿਤਾ ਪਰਮੇਸ਼ਵਰ ਜੀ। ਸਕੂਲ ਜਾਣ ਵਾਲੇ ਬੱਚਿਆਂ ਤੇ ਅਗਵਾਈ ਮਦਦ ਕਰੋ ਪਿਤਾ ਪਰਮੇਸ਼ਵਰ। ਜਿਨ੍ਹਾਂ ਦੇ ਐਗਜ਼ਾਮਸ ਨੇ ਪਿਤਾ ਪਰਮੇਸ਼ਵਰ ਜੀ, ਉਹਨਾਂ ਤੇ ਤੁਹਾਡਾ ਵੱਡੀ ਕਿਰਪਾ, ਵੱਡੀ ਦਇਆ ਹੋਵੇ ਖੁਦਾਵੰਦ ਜੀ। ਤੁਹਾਡੀ ਹੀ ਮਰਜ਼ੀ ਪੂਰੀ ਹੋਵੇ ਪਿਤਾ ਪਰਮੇਸ਼ਵਰ, ਤੁਹਾਡਾ ਹੀ ਰਾਜ ਆਵੇ, ਨਾਮ ਉੱਚਾ ਹੋਵੇ ਪਿਤਾ ਪਰਮੇਸ਼ਵਰ ਜੀ। ਤੁਹਾਡੀ ਹੀ ਦਇਆ ਵਾਲਾ ਹੱਥ ਇਹਨਾਂ ਸਭਨਾਂ ਦੇ ਉੱਤੇ ਰਵੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੀ ਕਮੀਆਂ ਘਟੀਆਂ ਨੂੰ ਦੂਰ ਕਰਕੇ ਪਿਤਾ ਪਰਮੇਸ਼ਵਰ ਜੀ ਵੱਡੀਆਂ ਬਰਕਤਾਂ ਨਾਲ ਬਲੈਸ ਕਰੋ ਮੇਰੇ ਖੁਦਾ। ਸਾਰੀ ਹੀ ਪ੍ਰਾਰਥਨਾ ਨੂੰ ਯਿਸੂ ਨਾਸਰੀ ਦੇ ਜਿਉਂਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਹੁਣ ਸਮਾਂ ਰੋਜ਼ਾ ਨੂੰ ਖੋਲ੍ਹਣ ਦਾ ਹੈ ਪਿਤਾ ਪਰਮੇਸ਼ਵਰ ਜੀ। ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਸੰਭਾਲਿਆ, ਬਲ ਦਿੱਤੀ, ਤਾਕਤ ਦਿੱਤੀ ਪਿਤਾ ਪਰਮੇਸ਼ਵਰ ਜੀ। ਆਪਣੀ ਮਰਜ਼ੀ ਇਹਨਾਂ ਨੂੰ ਦਿੱਤੀ ਖੁਦਾਵੰਦ ਜੀ ਕਿ ਤੁਹਾਡੀ ਮਰਜ਼ੀ ਦੇ ਨਾਲ ਰੋਜ਼ੇ ਨੂੰ ਰੱਖ ਪਾਏ ਮੇਰੇ ਮਹਾਨ ਖੁਦਾ ਪਿਤਾ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਜੋ ਵੀ ਉਹ ਖਾਣਾ ਖਾਣ, ਪਾਣੀ ਪੀਣ ਪਿਤਾ ਪਰਮੇਸ਼ਵਰ ਜੀ, ਉਸ ਖਾਣੇ ਤੇ ਪਾਣੀ ਨੂੰ ਬਲੈਸ ਕਰਿਓ ਮੇਰੇ ਮਹਾਨ ਪਰਮੇਸ਼ਵਰ ਜੀ। ਮੇਰੇ ਮਹਾਨ ਖੁਦਾ ਵੱਡੀ ਬਰਕਤ, ਵੱਡਾ ਮਸਹ ਦਿਓ ਪਿਤਾ ਪਰਮੇਸ਼ਵਰ ਜੀ। ਖਾਣੇ ਨੂੰ ਖਾ ਕੇ ਇਹਨਾਂ ਦੇ ਸਰੀਰ ਦੀ ਭੁੱਖ ਸ਼ਾਂਤ ਹੋਵੇ ਪਿਤਾ ਪਰਮੇਸ਼ਵਰ। ਮੇਰੇ ਮਹਾਨ ਪਰਮੇਸ਼ਵਰ ਜੀ, ਮੇਰੇ ਜਿਉਂਦੇ ਖੁਦਾ ਪਿਤਾ ਪਰਮੇਸ਼ਵਰ ਜੀ, ਤੇ ਇਸ ਪਿਤਾ ਪਰਮੇਸ਼ਵਰ ਜੀ ਵਚਨ ਨੂੰ ਲੈ ਕੇ ਇਹਨਾਂ ਦੀ ਆਤਮਾ ਸ਼ਾਂਤ ਹੋਵੇ ਪਿਤਾ ਪਰਮੇਸ਼ਵਰ ਜੀ। ਸੱਚੀ ਸ਼ਾਂਤੀ ਇਹਨਾਂ ਨੂੰ ਮਿਲੇ, ਸੱਚੀ ਤਸੱਲੀ ਮਿਲੇ ਪਿਤਾ ਪਰਮੇਸ਼ਵਰ ਜੀ। ਚਿੰਤਾ, ਫਿਕਰ, ਪਰੇਸ਼ਾਨੀ ਤੋਂ ਬਚਾ ਕੇ ਰੱਖਿਓ ਮੇਰੇ ਮਹਾਨ ਪਰਮੇਸ਼ਵਰ। ਸਾਰੇ ਹੀ ਪ੍ਰਾਰਥਨਾ ਨੂੰ ਜ਼ਿੰਦੇ ਖੁਦਾ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।